ਸੰਗਤ ਨੂੰ ਇੱਕ ਬੇਨਤੀ ਹੈ ਕਿ ਅੱਜ ਜਿਹੜਾ ਜੋ ਵੀ ਕੱਪ ਖਰਾਬ ਹੋਇਆ ਨਾ, ਯੰਗ kabaddi ਕਲੱਬ ਤੇ ਮੀਰੀ ਪੀਰੀ ਕਰਕੇ ਹੋਇਆ ਵਾ, ਕਿਉਂਕਿ ਇਹਨਾਂ ਨੇ ਸਵੇਰੇ, ਇੱਕ ਮਿੰਟ, ਇਹਨਾਂ ਨੇ ਸਵੇਰੇ ਫੀਸ ਨਹੀਂ ਤਾਰੀ, ਇਕੱਤੀ ਸੌ ਡਾਲਰ ਜੋ ਇਹਨਾਂ ਨੂੰ ਜੁਰਮਾਨਾ ਪਿਆ ਸੀ। ਤੇ ਗੋਪੀ ਕਹਿੰਦਾ ਸੀ ਕਿ ਇਹਨਾਂ ਜੁਰਮਾਨਾ ਨਹੀਂ ਭਰਿਆ, ਜੁਰਮਾਨਾ ਨਹੀਂ ਭਰਿਆ, ਤੇ ਮੈਂ ਅਰਸ਼ ਖਿਡਾਉਣਾ, ਅਰਸ਼ ਬੈਨ ਕੀਤਾ ਸੀ, ਜੋ ਕਿ ਇਹਨਾਂ ਦੋਵਾਂ ਟੀਮਾਂ ਦਾ ਹਰ ਕਿਤੇ ਰੌਲਾ ਹੁੰਦਾ ਵਾ ਹਰ ਸਾਲ। ਪਲੀਜ਼ ਇਹਨਾਂ ਨੂੰ ਰਿਕਵੈਸਟ ਆ, ਹਰ ਕੱਪ ਤੇ ਇਹਨਾਂ ਨੂੰ ਇੱਕ ਹਫ਼ਤਾ ਹੋ ਗਿਆ, ਮੈਂ ਪਹਿਲਾਂ ਕਹਿਣ ਡਿਆ ਵਾਂ ਕਿ ਆਪਣਾ ਨਿਬੇੜ ਕੇ ਆਓ, ਨਿਬੇੜ ਕੇ ਆਓ। ਪਹਿਲਾਂ ਇਹਨਾਂ ਦੇ ਅਰਸ਼ ਦਾ ਰੌਲਾ ਪਾਇਆ, ਫਿਰ ਕ- ਪ੍ਰਤਾਪ ਦਾ ਰੌਲਾ ਪਾਇਆ ਕਿ ਉਧਰੋਂ ਖੇਡਣਾ, ਉਧਰੋਂ ਖੇਡਣਾ ਵਾ। ਫਿਊਚਰ ਵਿੱਚ ਪਲੀਜ਼ ਇਹਨਾਂ ਰਿਕਵੈਸਟ ਆ, ਜੋ ਵੀ ਕੱਪ ਤੇ ਆਣ ਕੇ ਰੌਲਾ ਨਹੀਂ ਚਾਹੀਦਾ, ਪਹਿਲਾਂ ਨਿਬੇੜੋ ਜੋ ਨਿਬੇੜਨਾ ਆਪਣਾ। ਦਸ ਤਰੀਕ ਨੂੰ ਚੈਰੀ ਮਲਡੂਰੇ ਕੱਪ ਆ, ਪਲੀਜ਼ ਉੱਥੇ ਕੱਪ ਗੰਦ ਨਹੀਂ ਚਾਹੀਦਾ, ਉੱਥੇ ਨਿਬੇੜ ਕੇ ਆਉਣਾ ਜੋ ਵੀ ਆਉਣਾ ਵਾ। ਖਾਸ ਕਰਕੇ ਗੋਪੀ ਤੇ ਜੰਗ।
ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੇ ਮੇਰੇ ਤੋਂ ਤਾਂ ਅਮਨ ਤੋਂ ਕੋਈ ਸ਼ਬਦ ਉੱਦਾਂ ਦਾ ਬੋਲਿਆ ਗਿਆ ਹੋਵੇ, ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।